Jogi Nagar ਇਲਾਕੇ ਦੇ ਵਿੱਚ ਝਾੜੀਆਂ ਦੇ ਵਿੱਚ ਬਰਾਮਦ ਹੋਈ ਇੱਕ ਮਹਿਲਾ ਦੀ ਲਾਸ਼ ਤੋਂ ਮਿਲੀ ਜਾਣਕਾਰੀ ਮੁਤਾਬਿਕ ਮਹਿਲਾ ਦੀ ਚੁੰਨੀ ਦੇ ਨਾਲ ਗਲਾ ਘੋਟ ਕੇ ਉਸ ਦੀ ਹੱਤਿਆ ਕੀਤੀ ਗਈ ਹੈ। ਮੌਕੇ ਤੇ ਪਹੁੰਚੀ ਸੰਬੰਧਿਤ ਕੈਨਾਲ ਥਾਣੇ ਦੀ ਪੁਲਿਸ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਚ ਜਾਣਕਾਰੀ ਮੁਤਾਬਿਕ ਮ੍ਰਿਤਕ ਮਹਿਲਾ ਦੀ ਸ਼ਨਾਖਤ ਕੰਚਨ ਦੇ ਰੂਪ ਵਿੱਚ ਹੋਈ ਹੈ, ਜਿਸ ਦੀ ਕੀ ਉਮਰ ਕਰੀਬ ਪੱਚੀ ਸਾਲ ਹੈ, ਜੋ ਕਿ Jogi Nagar ਦੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੀ ਸੀ। ਬੀਤੀ ਰਾਤ ਉਹ ਸਬਜ਼ੀ ਦੀ ਖਰੀਦੋ ਫਰੋਖਤ ਕਰਨ ਦੇ ਲਈ ਗਈ ਸੀ ਤੇ ਉਸ ਤੋਂ ਬਾਅਦ ਘਰ ਨਹੀਂ ਪਰਤੀ ਤਾਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਸਥਾਨਕ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਕੰਚਨ ਰਾਣੀ ਦੀ ਲਾਸ਼ ਝਾੜੀਆਂ ਦੇ ਵਿੱਚ ਪਈ ਹੋਈ ਹੈ। Bathinda ਦੇ ਡੀਐਸਪੀ ਸਿਟੀ ਤੋਂ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਕੰਚਨ ਦੇ ਪਤੀ ਦੇ ਬਿਆਨਾਂ ਦੇ ਆਧਾਰ ਤੇ ਸਖਤ ਜ਼ਾਹਿਰ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕੰਚਨ ਦਾ ਕਤਲ ਉਸਦੇ ਭਾਂਜੇ ਦੇ ਵੱਲੋਂ ਚੁੰਨੀ ਦੇ ਨਾਲ ਗਲਾ ਘੋਟ ਕੇ ਕੀਤਾ ਗਿਆ ਤੇ ਹੁਣ ਮੌਕੇ ਤੋਂ ਫਰਾਰ ਹੈ, ਜਿਸ ਦੀ ਕੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ ਸਰ, क्या ਨਾਮ ਹੈ ਜੀ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ। ਇੱਥੇ ਜਿਹੜਾ Jogi Nagar ਟਿੱਬੇ ਚੰਡੀਗੜ੍ਹ ਵਾਲਾ ਰੋਡ ਹੈਗਾ, ਇੱਥੇ ਖਾਲੀ ਪਲਾਟ ਦੇ ਵਿੱਚ ਇੱਕ ਲੇਡੀ ਦਾ ਇੱਥੇ ਗਲਾ ਘੋਟ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਤੇ ਸੂਚਨਾ ਮਿਲਣ ਤੇ ਸਾਡੀ ਟੀਮ ਵੀ ਇੱਥੇ ਪਹੁੰਚੀ ਤੇ ਪੁਲਿਸ ਦੀ ਟੀਮ, ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ। ਅਹ ਵੱਖ-ਵੱਖ ਜਿਹੜੇ ਹੈਗੇ ਇੱਥੇ ਥਾਣੇਦਾਰ ਪਹੁੰਚੇ ਹੋਏ ਹੈ, ਇਨਵੈਸਟੀਗੇਸ਼ਨ ਕਰ ਰਹੇ ਹੈ। ਜਿਹੜੀ ਮ੍ਰਿਤਕ ਲੇਡੀ ਹੈ, ਉਹਦੀ ਪਹਿਚਾਣ ਕੰਚਨ ਦੇ ਵੱਲੋਂ ਹੋਈ ਹੈ ਤੇ ਇਹ ਇੱਥੇ Jogi Nagar ਟਿੱਬੇ ਪੰਦਰਾਂ ਨੰਬਰ ਗਲੀ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸੀ। ਘਰਦਿਆਂ ਦੇ ਦੱਸਣ ਦੇ ਮੁਤਾਬਕ ਤੇ ਬੱਚਿਆਂ ਦੇ ਦੱਸਣ ਦੇ ਮੁਤਾਬਕ ਇਹ ਰੂਟੀਨ ਵਾਂਗੂ ਜਿਵੇਂ ਸਬਜ਼ੀ ਵਗੈਰਾ ਲੈਣ ਲਈ ਘਰੇ ਗਈ ਸੀਗੀ ਇਹ ਰਾਤ ਨੂੰ ਅੱਠ ਕੁ ਵਜੇ। ਉਸ ਤੋਂ ਬਾਅਦ ਜਦੋਂ ਵਾਪਸੀ ਨਹੀਂ ਆਈ ਦੋ ਘੰਟੇ, ਤਾਂ ਇਹਨਾਂ ਨੇ ਕਾਫੀ ਰਾਤ ਨੂੰ ਇਹ ਹੁਣ ਤੱਕ ਭਾਲ ਕਰਦੇ ਪਏ ਸੀਗੇ, ਲੇਕਿਨ ਸਵੇਰੇ ਇੱਥੋਂ ਜਦੋਂ ਕੋਈ ਲੋਕ ਇੱਥੋਂ ਲੰਘ ਰਹੇ ਸੀਗੇ ਤਾਂ ਉਹਨਾਂ ਨੇ ਜਦੋਂ ਡੈੱਡ ਬੋਡੀ ਦੇਖੀ, ਤਾਂ ਜਦੋਂ ਸਾਰਾ ਮਹੱਲਾ ਇਕੱਠਾ ਹੋਇਆ ਤਾਂ ਵਿੱਚ ਹੀ ਇਹਨਾਂ ਦੇ ਫੈਮਿਲੀ ਵਾਲੇ ਮੈਂਬਰ ਵੀ ਆਏ, ਤਾਂ ਦੇਖਿਆ ਵੀ ਇੱਥੇ ਜਿਹੜਾ ਅਹ ਉਹਨਾਂ ਦੀ ਜਿਹੜੀ ਵਾਈਫ ਸੀਗੀ ਅਹ ਬੰਦੇ ਦੀ, ਉਹ ਕੰਚਨ, ਉਹਦੀ ਇੱਥੇ ਡੈੱਡ ਬੋਡੀ ਪਈ ਸੀ ਤੇ ਗਲਾ ਇਹਦਾ ਘੋਟਿਆ ਹੋਇਆ ਹੈਗਾ। ਇਨਵੈਸਟੀਗੇਸ਼ਨ ਦੇ ਵਿੱਚ ਇਹ ਦੱਸਿਆ ਜਾ ਰਿਹਾ ਹਾਲੇ ਤੱਕ ਤਾਂ ਵੀ ਇਸ ਨੂੰ ਆਪਦੇ ਭਾਂਜੇ ਤੇ ਸ਼ੱਕ ਹੈ ਬੰਦੇ ਨੂੰ, ਵੀ ਇਹਦੇ ਭਾਂਜੇ ਦੇ ਨਾਲ ਇਹਦੀ ਵਾਈਫ ਨੂੰ ਕਾਫੀ ਫੋਨ ਆਉਂਦੇ ਹੁੰਦੇ ਸੀਗੇ ਰੂਟੀਨ ਦੇ ਵਿੱਚ ਹੀ, ਇੱਕ ਇੱਕ ਦੋ ਦੋ ਕਾਲਾਂ ਵੀ ਕਰਦਾ ਹੁੰਦਾ ਸੀ ਇੱਕ ਇੱਕ ਦਿਨ ਦੇ ਵਿੱਚ। ਫਿਲਹਾਲ ਪੁਲਿਸ ਜਿਹੜਾ ਹੈਗੇ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਸਹੀ ਅਹ, ਪਤਾ ਲੱਗ ਸਕੂਗਾ ਕਿ ਇਹ ਮਰਡਰ ਕਰਨ ਵਾਲੇ ਅਸਲ ਦੋਸ਼ੀ ਕੌਣ ਹੈ।
ਕੀ ਪੂਰਾ ਮਾਮਲਾ ਹੈ ਕਿ ਜੋ Jogi Nagar ਦੇ ਵਿੱਚ ਇੱਕ ਔਰਤ ਦਾ?
ਇਹ ਇੱਕ ਅੱਜ ਸਾਨੂੰ ਕੰਟਰੋਲ ਰੂਮ ਤੇ ਕਾਲ ਮਿਲੀ ਸੀ ਕਿ ਇੱਕ ਲੇਡੀ ਹੈਗੀ, ਕੰਚਨ ਨਾਮ ਦੀ ਲੜਕੀ ਹੈ, ਜਿਹਦੀ ਅਹ, ਲਾਸ਼ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਸੁੱਟੀ ਹੋਈ ਸੀ। ਇੱਥੇ ਮੌਕੇ ਤੇ ਸਾਡੇ ਵੱਲੋਂ ਅ, ਪੁੱਜ ਕੇ ਜਿਹੜੀ ਹੈਗੀ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਇਹ ਇੱਥੇ ਕੰਚਨ ਜਿਹੜੀ ਲੇਡੀ ਹੈ, ਇਹਦੇ ਇੱਥੇ ਮੈਰਿਡ ਹੈ, ਗਲੀ ਨੰਬਰ ਪੰਦਰਾਂ ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ। ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ। ਇੱਥੇ ਆਪਣੇ ਹਸਬੰਡ ਦੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ। ਕੱਲ ਰਾਤ ਤੋਂ ਹੀ ਇਹ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ। ਘਰ ਵਾਲਿਆਂ ਨੇ ਇਹਦੀ ਭਾਲ ਵੀ ਕੀਤੀ, ਘਰ ਵਾਲਿਆਂ ਦਾ ਲੱਭ ਰਿਹਾ ਸੀਗਾ। ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈੱਡ ਬੋਡੀ ਹੈਗੀ, ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਸੀ, ਅਸੀਂ ਮੌਕੇ ਪਰ ਆਏ ਹਾਂ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਘੁੱਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ। ਸੋ ਇਹਦੇ ਘਰ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਇਸ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਵਾਂਗੇ।
ਸਰ, ਕਿੰਨੀ ਕੁ ਉਮਰ ਲੱਗਦੀ ਹੈ?
ਉਮਰ ਤਕਰੀਬਨ ਇਹਦੀ ਅਹ, ਬੱਤੀ ਤੇਤੀ ਸਾਲ ਦੀ ਅੱਧਖੜ ਉਮਰ ਦੀ ਲੇਡੀ ਹੈਗੀ ਹੈ। ਤਿੰਨ ਇਹਦੇ ਬੱਚੇ ਨੇ। ਪੰਦਰਾਂ ਸੋਲਾਂ ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਬਿਹਾਰ ਦੇ ਰਹਿਣ ਵਾਲੇ ਨੇ, ਹੁਣ ਇੱਥੇ ਗਲੀ ਨੰਬਰ ਪੰਦਰਾਂ ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਆ।
ਇਹਦੇ ਘਰ।
ਕੋਈ ਹੁਣ ਤੱਕ ਕੋਈ ਤਫਤੀਸ਼ ਦੇ ਸਾਹਮਣੇ ਕੁਛ ਆਇਆ ਜੀ, ਕੌਣ ਲੱਗਦਾ ਜੀ ਇਹਨਾਂ ਦਾ?
ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ, ਜਿਹੜੇ ਘਰ ਵਾਲਿਆਂ ਨਾਲ ਗੱਲ ਕੀਤੀ, ਆਸ ਪੜੋਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ, ਉਹਦੇ ਤੋਂ ਥੋੜਾ ਜਿਹਾ ਸਾਨੂੰ ਲੀਡ ਮਿਲੀ ਹੈ। ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਤੇ ਜਲਦ।